ਯਾਰ ਮੰਨੋ ਯਾ ਹੋਟਲ ਦਾ ਉੱਪਰ ਤੋਂ ਪੋੜਾ ਦਾ ਕੰਮ ਆਉ ਹੋ ਹੈ ਕਿਤਾ ਯਾਰਾ ਦਾ ਕੁਝ ਵੀ ਕਰਦੇ ਵੀ ਨਹੀਂ ਬਚੀ ਕਿ ਕਿਹਦੇ ਦੇ ਦਿਸਟ੍ਰੀਪਸ ਵੱਡੇ ਅਧਿਕਾਰੀ ਟਿਕਣੇ ਹੋਏ ਨੇ ਉਹਨਾਂ ਦੇ ਕੋਲੋਂ ਕੋਈ ਜਵਾਬ ਨਹੀਂ ਮਿਲਦਾ ਪਾਜ਼ੇ ਮੇਂ ਨੇ ਉਹਨਾਂ ਨੂੰ ਪੂਰੀ ਜੀ ਰਿਪੇਅਰਿੰਗ ਕਟਿੰਗ ਦਾ ਹੋ ਜਾਣਾ ਹੈ ਜੇਕਰ ਉਹ ਦਾ ਆਪ ਦਾ ਜਦੋਂ ਉਹ ਬੰਦ ਕਰ ਦਿੰਦਾ ਹੈ ਤਾਂ ਆ ਜੋ ਕੋਈ ਇਸ ਵਾਸਤੇ ਨੇ ਰਾਹੀ ਆ ਆ ਆ ਸਕਦੇ ਤਾਂ ਨਹੀਂ ਜਾ ਸਕਦੇ ਤਕਰੀਬਨ 3:00 ਵਜੇ ਪੈਨੇਟਾ ਪੂਰਾ ਪੂਰਾ ਉਹਨਾਂ ਦੇ ਮੁੰਏ ਸਭ ਬਿਲਡਿੰਗ ਨੂੰ ਢਾਉਣ ਦਾ ਜਿਹੜਾ ਕੰਮ ਆਹੋ ਕੀਤਾ ਜਾ ਰਿਹਾ ਸਵੇਰ ਤੋਂ 6 ਵਜੇ ਦੀ ਜਿਹੜੀ ਕਾਰਵਾਈ ਆਹੋ ਚੱਲਦੀ ਪਈ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤਾਂ ਮੈਡਮ ਕੀ ਹੈ ਹਾਂਜੀ ਹਾਂਜੀ ਆਰ ਨਹੀਂ ਦਿਖ ਰਿਹਾ ਯਾਰ ਚਲੋ ਚਲੋ ਯਾਰ ਦੇਖੋ ਬਹੁਤ ਹੀ ਬੜਾ ਸਾਡਾ ਹਲੋ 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 ਉਹ ਬਣ ਰਹੀ ਸੀ ਜੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਕਾਹਦੀ ਤੇ ਉੱਪਰੋਂ ਇਹਦਾ 뷰 ਦਰਬਾਰ ਸਾਹਿਬ ਦਾ ਬੰਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਟੀ ਦਾ ਇਸ ਪਰ ਕੇਸੀ ਉੱਪਰਲੀ ਮੰਜ਼ਲ ਜਿਹੜੀ ਉਹ ਡੈਮੋਨਸ਼ਨ ਹੈ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਦੀ ਇੱਥੇ ਇਹ ਹੈਗਾ 5-6 ਮਿੰਟ ਜਾਂ 3 ਮਿੰਟ ਹੋ ਰਹੇ ਨੇ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਅਸੀਂ ਇਹ ਮਹੀਨੇ 2 ਮਹੀਨੇ ਤੋਂ ਸ਼ਿਕਾਇਤ ਹੈ ਸਰ ਉਦੋਂ ਕੋਈ ਕਾਰਵਾਈ ਕੀਤੀ ਗਈ ਜੀ ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐਜਡੀਪੀਸੀ ਵੱਲੋਂ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਕੰਮ ਬੰਦ ਕਰਵਾ ਦਿਖਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਹਾਂਜੀ ਕੰਮ ਬੰਦ ਹੀ ਸੀਗਾ ਸਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਕੋਦਾਂ ਤੇ ਨਹੀਂ ਆਇਆ ਜਾਂਦਾ ਬਾਕੀ ਇਥੇ ਕੰਮ ਬੰਦ ਕਰਵਾਇਆ ਹੋਇਆ ਸੀ ਤਾਂ ਹੁਣ ਅਸੀਂ ਦਮ ਲੇਕੀ ਤਾਂ ਸਾਰੇ ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ ਉਹ ਨਹੀਂ ਦੇ ਦੇ ਰਹੇ ਲਿਖ ਦੇ ਰਹੇ ਅੱਛਾ ਜੀ ਦੇ ਬਿਲਡਿੰਗ ਕਿੰਨਾ ਦੀ ਜੀ ਹੈ ਬਿਲਡਿੰਗ ਮੈਨੂੰ ਨਹੀਂ ਪਤਾ ਤਾਂ ਕੋਈ ਇਥੇ ਪਹੁੰਚੇ ਸਵੇਰ ਦਾ ਕੋਈ ਜਿਸ ਤਾਂ ਕਾਰਵਾਈ ਚੱਲ ਰਹੀ ਹੈ ਕੋਈ ਪਹੁੰਚਿਆ ਹੋਂਦ ਤੱਕ ਹੋਟਲ ਦਾ ਮਾਲਕ ਆਏ ਕੋਈ ਕੰਸਰਨਡ ਬੰਦੇ ਆਏ ਅੱਛਾ ਜੀ ਕੀ ਕੀ ਕੀਤਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਦਰਨਾ ਕੀ ਗੱਲ ਬਾਤ ਕੋਈ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ ਬਸ ਬੈਠੇ ਹੋ ਵੀ ਸਰ ਜੇਕਰ ਅਸੀਂ ਗੱਲ ਕਰੀਏ ਹੋ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰਾ ਜਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਜਲਦੀ ਰਹਿੰਦੀ ਹੈ ਜੀ ਜਿੱਦਾਂ ਜਿੱਦਾਂ ਕੋਈ ਆਂਦਾ ਉਦੋਂ ਤੱਕ ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ ਇੱਕ ਮਹੀਨੇ ਤੋਂ ਪਿੱਛੇ ਕੋਈ ਕਾਰਨ ਹੈਗੇ ਜੀ ਤੁਹਾਡੇ ਕੋਲ ਸਟਾਫ ਦੀ ਵੀ ਕੰਮ ਭਾਈ ਉਹਦੇ ਨਾਲ ਹੀ ਇੱਕ ਬਿਲਡਿੰਗ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਠਾਇਆ ਜਾਏਗਾ ਜੀ ਅਜੇ ਉਹਦੇ ਤਰ੍ਹਾਂ ਕਰਾਂਗੇ ਜੀ ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਆ। ਜਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਚੱਲਦੀ ਰਹੇ। ਹਾਂ ਤੇ ਆ ਜੋ ਨਾਲ ਲੱਗਦੇ ਹੱਥ ਨੂੰ ਵੀ ਹਾਂ ਉਹ ਵੀ ਕਰਕੇ ਜਾਣਾ ਕਰਕੇ ਜਾ। ਬਹੁਤ ਠੀਕ ਹੈ। ਥੈਂਕ ਯੂ। ਇਸ ਮੌਕੇ ਤੇ ਉਹਦੇ ਦੱਸ ਦੋ। ਸਰ ਤੋਂ ਹੋਰ ਰੋਡ ਕੋਲ ਜਾਣਾ। ਫਾਈਟ ਵੀ ਤੇ ਸੋ ਕੀ ਹੋਇਆ ਤੁਹਾਡੇ ਨਾਲ? ਟੱਕਾ ਹੋਇਆ ਪੂਰੀ ਸੋ ਹੋਇਆ ਗਈ ਇੱਥੇ। ਤਸੀਂ ਪਹੁੰਚੇ ਇੱਥੇ ਕੀ ਆ? ਆਪਾਂ ਸੋਚੀ ਤੇ ਪਾ ਜੀ ਆਪਾਂ ਆ ਆਪਣੀ ਲਿਮਿਟੇਸ਼ਨ ਚ ਰਹੀਏ ਆਪਾਂ ਤੁਹਾਡਾ ਰਿਕਾਰਡਿੰਗ ਪਰ ਤੁਸੀਂ ਇਥੇ ਪਹੁੰਚੇ ਜੇ ਤੀ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਪਏ ਕੀ ਗੱਲ ਹੋਈ ਹੈ ਦੱਸ ਦਿਓ ਮੈਂ ਉਹਨਾਂ ਦਾ ਭਰਾ ਹਾਂ ਭਾਜੀ ਹੋਰ ਦੱਸੋ ਕਿੰਨਾ ਦਾ ਅਧਿਕਾਰੀਆਂ ਦਾ ਜੀ ਹਾਂ ਜੀ ਹਾਂ ਜੀ ਤੇ ਜਿਹੜੀ ਕਾਰਵਾਈ ਹੋ ਰਹੀ ਹੈ ਹਾਂ ਜੀ ਸਹੀ ਕਾਰਵਾਈ ਹੋ ਰਹੀ ਹੈ ਕਾਰਵਾਈ ਹੋ ਰਹੀ ਹੈ